ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਤੁਹਾਡਾ ਵੈਦ ਅਮਨਦੀਪ, ਅਮਨ ਆਯੁਰਵੇਦ ਅਤੇ ਨੈਰੋਥੈਰੇਪੀ ਸੈਂਟਰ, ਪਿੰਡ ਬਾਪਲਾ। ਅੱਜ ਗੱਲ ਕਰਾਂਗੇ ਜੀ ਗੋਡਿਆਂ ਦੇ ਦਰਦ ਦੀ। ਜੇ ਅੱਜ ਕੱਲ੍ਹ ਗੋਡਿਆਂ ਦਾ ਦਰਦ ਬਹੁਤ ਜ਼ਿਆਦਾ, ਹਰੇਕ ਇੱਕ ਦੇ ਗੋਡੇ ਦਰਦ ਕਰ ਰਹੇ ਨੇ, ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ। ਡਾਕਟਰਾਂ ਕੋਲੇ ਜਾਂਦੇ ਨੇ, ਉਹ ਕਹਿੰਦੇ ਤੁਹਾਡਾ ਗਰੀਸ ਮੁੱਕ ਗਿਆ ਜੀ, ਤੁਸੀਂ ਇਹ ਗੋਡੇ ਪਵਾਓ। ਸੋ ਗੋਡੇ ਪਵਾਉਣ ਦੀ ਲੋੜ ਨਹੀਂ, ਕਿਉਂਕਿ ਆਪਾਂ ਦੇਸੀ ਢੰਗ ਨਾਲ ਸਾਰਾ ਇਲਾਜ ਕਰਦੇ ਹਾਂ ਜੀ। ਐਕਸਰਸਾਈਜ਼ ਕਰਵਾ ਕੇ ਦੇਸੀ ਢੰਗ ਨਾਲ ਗੋਡਾ ਬੰਨ੍ਹ ਦਿੰਦੇ ਹੁੰਦੇ ਹਾਂ, ਗੋਡਾ ਬੰਨ੍ਹ ਕੇ ਤੁਰਨਾ ਫਿਰਨਾ ਹੁੰਦਾ। ਸੋ ਜਿਹੜੇ ਮੇਰੇ ਵੀਰ ਭਾਈ ਦੇ ਗੋਡਿਆਂ ਦੇ ਵਿੱਚ ਗੈਪ ਆ, ਗੋਡੇ ਦਰਦ ਕਰਦੇ ਆ, ਮੈਨੂੰ ਇੱਕ ਵਾਰ ਜ਼ਰੂਰ ਮਿਲੋ, ਕਿਉਂਕਿ ਆਪਾਂ ਦੇਸੀ ਢੰਗ ਨਾਲ ਸਾਰਾ ਇਲਾਜ ਕਰਦੇ ਹਾਂ ਜੀ। ਵਾਹਿਗੁਰੂ ਕਿਰਪਾ ਕਰੂ, ਤੁਹਾਨੂੰ ਗੋਡੇ ਪਵਾਉਣ ਦੀ ਲੋੜ ਨਹੀਂ ਪੈਣੀ। ਸੋ ਸੋ ਪਿਆਰੇ ਦੋਸਤੋ, ਜੇਕਰ ਤੁਸੀਂ ਮੇਰੇ ਤੋਂ ਮੈਨੂੰ ਮਿਲਣਾ ਚਾਹੁੰਦੇ ਹੋ, ਗੋਡੇ ਠੀਕ ਕਰਾਉਣਾ ਚਾਹੁੰਦੇ ਹੋ, ਤਾਂ ਤੁਸੀਂ ਆਉਣ ਤੋਂ ਪਹਿਲਾਂ ਮੈਨੂੰ ਫੋਨ ਜ਼ਰੂਰ ਕਰ ਲਓ। ਮੇਰਾ ਮੋਬਾਈਲ ਨੰਬਰ ਹੈ ਜੀ ਨੜਿਨਵੇਂ ਇੱਕ ਛਿਆਲੀ ਗਿਆਰਾਂ ਚਾਰ ਛਿਆਨਵੇਂ, ਨੜਿਨਵੇਂ ਇੱਕ ਛਿਆਲੀ ਗਿਆਰਾਂ ਚਾਰ ਛਿਆਨਵੇਂ। ਪਿੰਡ ਮੇਰਾ ਬਾਪਲਾ, ਨਜ਼ਦੀਕ ਮਲੇਰਕੋਟਲਾ। ਜੇਕਰ ਤੁਹਾਡੇ ਗੋਡਿਆਂ ਦੇ ਵਿੱਚ ਗੈਪ ਆ ਤਾਂ ਤੁਸੀਂ ਕਾਟਨ ਦੀਆਂ ਦੋ ਚੁੰਨੀਆਂ ਜ਼ਰੂਰ ਲੈ ਕੇ ਆਓ, ਕਿਉਂਕਿ ਆਪਾਂ ਸਾਰਾ ਇਲਾਜ ਦੇਸੀ ਢੰਗ ਨਾਲ ਕਰਦੇ ਹਾਂ। ਇੱਕ ਵਾਰ ਜ਼ਰੂਰ ਮਿਲੋ ਜੀ, ਗੋਡੇ ਪਵਾਉਣ ਦੀ ਲੋੜ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।